ਕੀ ਮੰਗਿਆ ਸੀ ਬਾਬਾ ਜੀ ਤੋਂ, ਕਿੰਨਾ ਕੁ ਛੇਤੀ ਦੇਤਾ?
ਜਿੰਨਾ ਕੁਝ ਵੀ ਮੰਗਿਆ ਨਾ, ਹਰ ਵਾਰੀ ਮਿਲਿਆ, ਮਿੰਟੋ ਮਿੰਟ ਹੀ ਮਿਲਿਆ। ਇਹ ਵੀ ਨਹੀਂ ਕਿ ਵੇਟ ਕਰਨੀ ਪਈ ਹੈ, ਨਾਲੋਂ ਨਾਲ ਜਵਾਬ, ਨਾਲੋਂ ਨਾਲ ਹੀ। ਮਤਲਬ ਕੁਝ ਵੀ ਹੁੰਦਾ ਨਾ, ਇੱਥੇ ਆਇਓ, ਖੋਲ ਦੋ, ਉਹਨਾਂ ਨੇ ਕਹਿਣਾ ਲੋ ਜੀ ਹੈਗਾ, ਮੈਂ ਤੁਹਾਡੇ ਸਿਰ ਤੇ ਹੱਥ ਹੈਗਾ ਬਸ।
ਇੰਨੀ ਗਰਮੀ, ਇੰਨੀ ਤਪਸ਼, ਟੈਂਪਰੇਚਰ ਚੈੱਕ ਕਰ ਲਓ, 44 ਡਿਗਰੀ ਹੁਣ ਐਟ ਅ ਟਾਈਮ ਤੇ ਹੋਇਆ, ਗਰਮੀ ਨਹੀਂ ਲੱਗਦੀ?
ਬਿਲਕੁਲ, ਸੇਵਾ ਕਰੇ ਕਿਤੋਂ ਗਰਮੀ ਲੱਗਦੀ ਆ?
ਬਿਲਕੁਲ ਵੀ ਨਹੀਂ, ਕਿਉਂਕਿ ਸੇਵਾ 'ਚ ਇੰਨਾ ਰੱਬ ਮਗਨ ਕਰ ਲੈਂਦਾ ਸਾਨੂੰ ਸਾਰਿਆਂ ਨੂੰ, ਪਤਾ ਹੀ ਨਹੀਂ ਲੱਗਦਾ ਕੁਝ ਹੋ ਵੀ ਰਿਹਾ। ਭੁੱਖ ਵੀ ਨਹੀਂ ਲੱਗਦੀ ਨਾ ਕੁਝ ਲੱਗਦਾ।
ਘਰੇ ਬਹੁਤ ਔਖੇ ਸੀਗੇ।
ਕੀ ਪ੍ਰੋਬਲਮ ਸੀ ਭੈਣੇ?
ਕੰਮ ਕਰਦੀ, ਕੰਮ ਕਾਰ ਨਹੀਂ ਚੱਲਦਾ ਸੀਗਾ ਬਿਲਕੁਲ ਵੀ, ਠੱਪ ਹੋ ਗਿਆ ਸੀ। ਹਾਂਜੀ, ਬਿਮਾਰੀ, ਮੇਰੀ ਬੇਟੀ ਬਹੁਤ ਬਿਮਾਰ ਹੋ ਗਈ ਸੀਗੀ, ਫਿਰ ਬੇਟੀ ਦੀ ਅਰਦਾਸ ਕਰਵਾਈ ਆਪਾਂ ਨੇ, ਬੇਟੀ ਸਹੀ ਹੋ ਗਈ। ਹਾਂਜੀ, ਜਾਣੀ ਕਿ ਜਦ ਅਸੀਂ ਆਉਣ ਲੱਗੇ ਇੱਥੇ, ਮੈਂ ਬਾਬਾ ਜੀ ਦੇ ਪੰਜ ਹਾਜ਼ਰੀਆਂ ਸੁੱਖੀਆਂ, ਮੇਰੀਆਂ ਚਾਰ ਹਾਜ਼ਰੀਆਂ ਪੂਰੀਆਂ ਹੋ ਗਈਆਂ, ਪੰਜਵੀਂ ਹਾਜ਼ਰੀ ਨੂੰ ਮਤਲਬ ਸਾਡੇ ਫੋਨ ਆ ਗਿਆ ਕੰਮ ਦਾ।
ਕੀ ਹੋ ਗਿਆ ਸੀ ਭੈਣੇ?
ਉਹ ਨਾ ਮਸਲ ਪ੍ਰੋਬਲਮ ਆ ਉਹਨੂੰ, ਮਸਲ ਦੀ ਪ੍ਰੋਬਲਮ, 16 ਸਾਲ ਦਾ ਵਾ, ਮਸਲ ਦੀ ਪ੍ਰੋਬਲਮ ਆ। ਬਸ ਮੈਨੂੰ ਕਹਿੰਦੇ ਤੁਸੀਂ ਉੱਥੇ ਜਾਓ, ਤੁਹਾਡੇ ਮਹਾਰਾਜ ਸਭ ਕੁਝ ਠੀਕ ਕਰੂਗਾ।
ਕਿੰਨੀਆਂ ਕੁ ਰਹਿਮਤਾਂ ਹੋਈਆਂ ਫਿਰ ਬਾਬਾ ਜੀ?
ਹੋਰ ਬਾਬਾ ਜੀ ਨੇ ਮੇਰੇ ਬੇਟੇ ਦਾ ਕੰਮ ਨਹੀਂ ਸੀ ਬਣਦਾ ਬਾਹਰ ਦਾ। ਜਿਸ ਦਿਨ ਮੈਂ ਪਹਿਲੇ ਦਿਨ ਇੱਥੇ ਚੁਪਹਿਰਾ ਸਾਹਿਬ ਕੱਟਣ ਆਈ ਹਾਂ, ਉਸੇ ਦਿਨ ਮੇਰੇ ਬੇਟੇ ਦਾ ਵੀਜ਼ਾ ਆ ਗਿਆ। ਹਾਂਜੀ, ਉਸੇ ਦਿਨ ਆ ਗਿਆ।
ਕੀ ਮਹਿਸੂਸ ਕੀਤਾ ਸੀ ਭੈਣੇ?
ਔਰ ਮੈਂ ਉਸ ਦਿਨ ਤੋਂ ਬਾਅਦ ਬਾਬਾ ਜੀ ਦਾ ਲੜ ਨਹੀਂ ਛੱਡਿਆ ਮੈਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਆਪਣੇ ਚੈਨਲ ਦੇ ਜ਼ਰੀਏ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਮਾਡਲ ਟਾਊਨ ਐਕਸਟੈਂਸ਼ਨ, ਜਿੱਥੇ ਬਹੁਤ ਸਾਰੀਆਂ ਸੰਗਤਾਂ ਨੇ ਦੂਰੋਂ ਦੂਰੋਂ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਮੁਰਾਦਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਸੋ ਸੰਗਤਾਂ ਖਾਲੀ ਝੋਲੀ ਲੈ ਕੇ ਆਉਂਦੀਆਂ ਨੇ ਤੇ ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਭਰ ਕੇ ਭੇਜਦੇ ਨੇ। ਸੋ ਇੱਕ ਵਾਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਨੇ ਆ, ਤੁਸੀਂ ਇਕੱਠ ਦੇਖ ਲਓ। ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰੀ ਤਸਵੀਰਾਂ ਦਿਖਾਉਣ ਕਿ ਇੰਨੀ ਜ਼ਿਆਦਾ ਗਰਮੀ, ਇੰਨੀ ਜ਼ਿਆਦਾ ਤਪਸ਼, ਕਿਉਂਕਿ ਜੂਨ ਦਾ ਮਹੀਨਾ ਚੱਲ ਰਿਹਾ ਹੈ, ਜਿੱਥੇ ਲੋਕ ਨੇ ਜਿਹੜੇ ਘਰਾਂ ਦੇ ਵਿੱਚ ਬਹਿ ਕੇ ਏਸੀ ਦੇ ਵਿੱਚ ਬੈਠਣਾ ਪਸੰਦ ਕਰਦੇ ਨੇ, ਔਰ ਉੱਥੇ ਹੀ ਕੁਝ ਕੁ ਸੰਗਤਾਂ ਨੇ ਜਿਹੜੀਆਂ ਇੱਥੇ ਆ ਕੇ ਕਿਵੇਂ ਨਤਮਸਤਕ ਹੁੰਦੀਆਂ ਨੇ, ਬਾਬਾ ਦੀਪ ਸਿੰਘ ਜੀ ਅੱਗੇ ਝੋਲੀ ਅੱਡ ਕੇ ਅਰਦਾਸਾਂ ਮੰਗਦੀਆਂ ਨੇ, ਮੁਰਾਦਾਂ ਮੰਗਦੀਆਂ ਨੇ। ਸੋ ਬਿਲਕੁਲ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਨੇ ਆ। ਸੋ ਕਹਿੰਦੇ ਜਿੰਨੀ ਜ਼ਿਆਦਾ ਗਰਮੀ ਵੱਧਦੀ ਜਾ ਰਹੀ ਹੈ, ਸੰਗਤਾਂ ਦੇ ਵਿੱਚ ਓਨਾ ਹੀ ਜ਼ਿਆਦਾ ਉਤਸ਼ਾਹ ਵੀ ਵੱਧਦਾ ਜਾ ਰਿਹਾ ਹੈ। ਸੋ ਬਹੁਤ ਸਾਰੀਆਂ ਸੰਗਤਾਂ ਨੇ ਬਿਨਾਂ ਕਿਸੇ ਗਰਮੀ ਦੀ ਪਰਵਾਹ ਕੀਤੇ ਇੱਥੇ ਆਉਂਦੀਆਂ ਨੇ, ਚੁਪਹਿਰਾ ਸਾਹਿਬ ਕੱਟਦੀਆਂ ਨੇ। ਸੋ 12 ਵਜੇ ਤੋਂ ਲੈ ਕੇ 4 ਵਜੇ ਤੱਕ ਚੁਪਹਿਰਾ ਸਾਹਿਬ ਚੱਲਦਾ ਹੈ। ਸੋ ਸੰਗਤਾਂ ਦਾ ਮੰਨਣਾ ਹੈ ਕਿ ਜਦੋਂ ਚੁਪਹਿਰਾ ਸਾਹਿਬ ਚੱਲਦਾ ਹੈ ਤਾਂ ਬਾਬਾ ਦੀਪ ਸਿੰਘ ਜੀ ਆਪ ਹਾਜ਼ਰ ਨਾਜ਼ਰ ਹੁੰਦੇ ਨੇ। ਜਦੋਂ ਅਰਦਾਸ ਦਾ ਵੇਲਾ ਹੁੰਦਾ ਹੈ, ਬਾਬਾ ਦੀਪ ਸਿੰਘ ਜੀ ਆਪ ਸੰਗਤਾਂ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਨੇ। ਸੋ ਹਰ ਇੱਕ ਸੰਗਤ ਦੀ ਜਿਵੇਂ ਜਿਵੇਂ ਅਰਦਾਸ ਹੁੰਦੀ ਹੈ ਔਰ ਜਿਵੇਂ ਜਿਵੇਂ ਪੂਰੀ ਹੁੰਦੀ ਹੈ, ਨਮ ਅੱਖਾਂ ਦੇ ਨਾਲ ਕਿਵੇਂ ਬਾਬਾ ਦੀਪ ਸਿੰਘ ਜੀ ਦਾ ਧੰਨਵਾਦ ਕਰਦੀਆਂ ਨੇ। ਸੰਗਤਾਂ ਦੇ ਰੂਬਰੂ ਹੋਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਸੰਗਤਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਇੱਕ ਵਾਰ ਮੈਂ ਤੁਹਾਨੂੰ ਫਿਰ ਤੋਂ ਕਹਿੰਦੀ ਹਾਂ ਕਿ ਤਸਵੀਰਾਂ ਦਿਖਾ ਦਿਓ, ਜਿੱਧਰ ਵੱਲ ਵੀ ਤੁਸੀਂ ਨਿਗਾਹ ਮਾਰਦੇ ਹੋ ਇਕੱਠ ਹੀ ਇਕੱਠ ਨਜ਼ਰ ਆ ਰਿਹਾ। ਸੋ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਗਰਮੀ ਦਾ ਮਹੀਨਾ ਹੁੰਦਾ ਹੈ, ਜੂਨ ਦਾ ਮਹੀਨਾ ਖਾਸ ਕਰਕੇ, ਜਦੋਂ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਗਰਮੀ ਦੀਆਂ ਛੁੱਟੀਆਂ ਹੋ ਜਾਂਦੀਆਂ ਨੇ, ਬੱਚੇ ਘਰ ਦੇ ਵਿੱਚ ਰਹਿੰਦੇ ਨੇ, ਔਰ ਉੱਥੇ ਦੂਜੇ ਪਾਸੇ ਇੰਨੀ ਤਪਸ਼ ਹੋਣ ਦੇ ਬਾਵਜੂਦ ਸੰਗਤਾਂ ਦਾ ਜਿਹੜਾ ਆਉਣਾ ਹੈ ਲਗਾਤਾਰ ਜਾਰੀ ਹੈ। ਸੰਗਤਾਂ ਕਿਸ ਤਰੀਕੇ ਦੇ ਨਾਲ ਬਿਨਾਂ ਗਰਮੀ ਦੀ ਪਰਵਾਹ ਕੀਤੇ, ਬਿਨਾਂ ਧੁੱਪ ਦੀ ਪਰਵਾਹ ਕੀਤੇ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ ਆ ਕੇ ਨਤਮਸਤਕ ਹੁੰਦੇ ਆ। ਸੋ ਆਓ ਗੱਲਬਾਤ ਕਰਕੇ ਦੇਖ ਲੈਂਦੇ ਆ, ਸੰਗਤਾਂ ਦੇ ਵਿੱਚੋਂ ਥੋੜਾ ਜਿਹਾ ਉਹਨਾਂ ਦਾ ਕੀਮਤੀ ਸਮਾਂ ਜ਼ਰੂਰ ਕੱਢਾਂਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਕਿਵੇਂ ਮਹਿਸੂਸ ਹੁੰਦਾ ਜਦੋਂ ਬਾਬਾ ਦੀਪ ਸਿੰਘ ਜੀ ਦੇ ਲੜ ਲੱਗਦੇ ਨੇ, ਇੰਨੀ ਗਰਮੀ ਦੇ ਵਿੱਚ ਉਹਨਾਂ ਨੂੰ ਇੰਨਾ ਹੌਸਲਾ ਕਿੱਥੋਂ ਮਿਲਦਾ। ਕੀ ਮੰਗਿਆ ਸੀ ਬਾਬਾ ਜੀ ਤੋਂ, ਕਿੰਨਿਆਂ ਕੁ ਛੇਤੀ ਦੇਤਾ ਸੀ?
ਜਿੰਨਾ ਕੁਝ ਵੀ ਮੰਗਿਆ ਨਾ ਹਰ ਵਾਰੀ ਮਿਲਿਆ, ਮਿੰਟੋ ਮਿੰਟ ਹੀ ਮਿਲਿਆ। ਇਹ ਵੀ ਨਹੀਂ ਕਿ ਵੇਟ ਕਰਨੀ ਪਈ ਹੈ, ਨਾਲੋਂ ਨਾਲ ਜਵਾਬ, ਨਾਲੋਂ ਨਾਲ ਹੀ, ਮਤਲਬ ਕੁਝ ਵੀ ਹੁੰਦਾ ਨਾ ਇੱਥੇ ਆਇਓ, ਖੋਲ ਦਿਓ, ਉਹਨਾਂ ਨੇ ਕਹਿਣਾ ਲੋ ਜੀ ਹੈਗਾ, ਮੈਂ ਤੁਹਾਡੇ ਸਿਰ ਤੇ ਹੱਥ ਹੈਗਾ ਬਸ।
ਇੰਨੀ ਗਰਮੀ, ਇੰਨੀ ਤਪਸ਼, ਟੈਂਪਰੇਚਰ ਚੈੱਕ ਕਰ ਲਓ 44 ਡਿਗਰੀ ਹੁਣ ਐਟ ਅ ਟਾਈਮ ਤੇ ਹੋਇਆ, ਗਰਮੀ ਨਹੀਂ ਲੱਗਦੀ?
ਬਿਲਕੁਲ, ਸੇਵਾ ਕਰੇ ਕਿੱਥੋਂ ਗਰਮੀ ਲੱਗਦੀ ਆ?
ਬਿਲਕੁਲ ਵੀ ਨਹੀਂ, ਕਿਉਂਕਿ ਸੇਵਾ 'ਚ ਇੰਨਾ ਰੱਬ ਮਗਨ ਕਰ ਲੈਂਦਾ ਸਾਨੂੰ ਸਾਰਿਆਂ ਨੂੰ, ਪਤਾ ਹੀ ਨਹੀਂ ਲੱਗਦਾ ਕੁਝ ਹੋ ਵੀ ਰਿਹਾ, ਭੁੱਖ ਵੀ ਨਹੀਂ ਲੱਗਦੀ ਨਾ ਕੁਝ ਲੱਗਦਾ।
ਘਰੇ ਬਹੁਤ ਔਖੇ ਸੀਗੇ।
ਕੀ ਪ੍ਰੋਬਲਮ ਸੀ ਭੈਣੇ?
ਕੰਮ ਕਰਦੀ, ਕੰਮ ਕਰਨ ਚੱਲਦਾ ਸੀਗਾ, ਬਿਲਕੁਲ ਵੀ ਠੱਪ ਹੋ ਗਿਆ ਸੀ। ਹਾਂਜੀ, ਬਿਮਾਰੀ, ਮੇਰੀ ਬੇਟੀ ਬਹੁਤ ਬਿਮਾਰ ਹੋ ਗਈ ਸੀਗੀ, ਫਿਰ ਬੇਟੀ ਦੀ ਅਰਦਾਸ ਕਰਵਾਈ ਆਪਾਂ ਨੇ, ਬੇਟੀ ਸਹੀ ਹੋ ਗਈ। ਹਾਂਜੀ, ਜਾਣੀ ਕਿ ਜਦੋਂ ਅਸੀਂ ਆਉਣ ਲੱਗੇ ਇੱਥੇ, ਮੈਂ ਬਾਬਾ ਜੀ ਦੇ 5 ਹਾਜ਼ਰੀਆਂ ਸੁੱਖੀਆਂ, ਮੇਰੀਆਂ 4 ਹਾਜ਼ਰੀਆਂ ਪੂਰੀਆਂ ਹੋ ਗਈਆਂ, ਪੰਜਵੀਂ ਹਾਜ਼ਰੀ ਨੂੰ ਮਤਲਬ ਸਾਡੇ ਫੋਨ ਆ ਗਿਆ ਕੰਮ ਦਾ।
ਕੀ ਹੋ ਗਿਆ ਸੀ ਭੈਣੇ?
ਉਹ ਨਾ ਮਸਲ ਪ੍ਰੋਬਲਮ ਆ ਨੂੰ, ਮਸਲ ਦੀ ਪ੍ਰੋਬਲਮ, 16 ਸਾਲ ਦਾ ਵਾ, ਮਸਲ ਦੀ ਪ੍ਰੋਬਲਮ ਆ। ਬਸ ਮੈਨੂੰ ਕਹਿੰਦੇ ਤੁਸੀਂ ਉੱਥੇ ਜਾਓ, ਤੁਹਾਡੇ ਮਹਾਰਾਜ ਸਭ ਕੁਝ ਠੀਕ ਕਰੂਗਾ।
ਅੱਛਾ, ਕਿੰਨੀਆਂ ਕੁ ਰਹਿਮਤਾਂ ਹੋਈਆਂ ਫਿਰ ਬਾਬਾ ਜੀ?
ਔਰ ਬਾਬਾ ਜੀ ਨੇ ਮੇਰੇ ਬੇਟੇ ਦਾ ਕੰਮ ਨਹੀਂ ਸੀ ਬਣਦਾ ਬਾਹਰ ਦਾ।
ਅੱਛਾ ਜੀ।
ਜਿਸ ਦਿਨ ਮੈਂ ਪਹਿਲੇ ਦਿਨ ਇੱਥੇ ਚੌਪਹਿਰਾ ਸਾਹਿਬ ਕੱਟਣ ਆਈ ਹਾਂ, ਉਸੇ ਦਿਨ ਮੇਰੇ ਬੇਟੇ ਦਾ ਵੀਜ਼ਾ ਆ ਗਿਆ।
ਉਸ ਦਿਨ ਹੀ ਆ?
ਹਾਂਜੀ, ਉਸੇ ਦਿਨ ਆ ਗਿਆ।
ਕੀ ਮਹਿਸੂਸ ਕੀਤਾ ਸੀ ਭੈਣੇ?
ਔਰ ਮੈਂ ਉਸ ਦਿਨ ਤੋਂ ਬਾਅਦ ਬਾਬਾ ਜੀ ਦਾ ਲੜ ਨਹੀਂ ਛੱਡਿਆ ਹੈਗਾ।